ਤੇ ਇਹ ਸਾਰੀ ਸਾਜ਼ਿਸ਼ ਜਿਹੜੀ ਆ ਉਹ ਸਾਡੇ ਰਜਨੀਸ਼ ਦਹੀਆ ਐਮਐਲਏ ਦੀ ਹੈ। ਉਹ ਮੈਨੂੰ ਇਲੈਕਸ਼ਨ ਤੋਂ, ਮਤਲਬ VOTING ਵਾਲੇ ਦਿਨ ਐਂਡ ਕਾਊਂਟਿੰਗ ਵਾਲੇ ਦਿਨ ਦੂਰ ਕਰਨਾ ਚਾਹੁੰਦੇ ਸੀ। ਕੋਈ ਕਿਤੇ ਵਾਇਲੇਸ਼ਨ ਨਹੀਂ ਹੋਈ, ਕਿਤੇ ਮੈਂ ਕਿਸੇ ਨੂੰ ਧਮਕਾਇਆ ਨਹੀਂ, ਕਿਸੇ ਨੂੰ ਕੁਝ ਕਿਹਾ ਨਹੀਂ। ਜਸਟ ਇਹਨਾਂ ਨੇ ਜੋ ਵੀ ਕੁਝ ਬਣਾਇਆ ਗਲਤ ਬਣਾ ਕੇ ਤੇ ਉਹ ਪੁਲਿਸ ਨੂੰ ਇਹਨਾਂ ਨੇ ਪ੍ਰੈਸ਼ਰਾਈਜ਼ ਕੀਤਾ, ਜੋ ਮੇਰੇ ਨਾਲ ਇਹਨਾਂ ਨੇ ਆਹ ਧੱਕਾ ਕਰਵਾਇਆ। ਇੰਜ ਕਰਨ, ਆਪਾਂ ਡਿਬੇਟ ਕਰਦੇ ਆ, ਉਹਨਾਂ ਨੂੰ ਬੁਲਾਓ ਚੈਨਲ ਤੇ, ਮੈਂ ਵੀ ਬੈਠਦਾ, ਮੈਨੂੰ ਦੱਸਣ ਕਿਹੜੇ ਵੋਟਰ ਨੂੰ ਮੈਂ ਧਮਕੀ ਦਿੱਤੀ, ਕਿਹੜੇ ਇਹਨਾਂ ਦੇ ਬੰਦੇ ਨੂੰ ਮੈਂ ਧਮਕੀ ਦਿੱਤੀ। ਮੈਨੂੰ ਨਹੀਂ ਪਤਾ ਉਹ ਕਿਸੇ ਨੂੰ ਮੰਨਦਾ ਰੱਬ ਨੂੰ ਕਿ ਨਹੀਂ ਮੰਨਦਾ। ਮੈਂ ਕੀ ਤੋਪ ਲਈ ਫਿਰਦਾ ਵੀ ਮੈਂ ਕਿਸੇ ਤੇ ਤੋਪ ਬੀੜ ਦਿੱਤੀ? ਮੈਂ ਕੀ ਕੀਤਾ ਇਹਦਾ? ਮੈਂ ਆਪਦੀ ਕੰਪੇਨ ਕਰ ਰਿਹਾ, ਠੀਕ ਹੈ ਜੀ, ਉਹ ਆਪਦੀ ਕੰਪੇਨ ਕਰ ਰਹੇ ਨੇ।
ਕਹਿੰਦੇ ਗੱਡੀਆਂ ਦਾ ਕਾਫਲਾ ਜਿਹੜਾ ਇੱਧਰੋਂ ਉੱਧਰੋਂ ਆ ਗਿਆ, ਪੋਸਟਰ ਤੱਕ ਪਹਿਲਾਂ ਛਪ ਗਏ, ਜੇਲ੍ਹ ਵਾਲੀ ਫੋਟੋ ਤੱਕ ਪਹਿਲਾਂ ਛਪ ਗਈ, ਐਡੇ ਵੱਡੇ ਵੱਡੇ ਉਹਨਾਂ ਨੇ ਇਲਜ਼ਾਮ ਤੁਹਾਡੇ ਤੇ ਉਲਟੇ।
ਇਹਨਾਂ ਦੇ ਮਿਲਣ ਦੀਆਂ ਰਿਕਾਰਡਿੰਗ ਦੇਵਾਂਗਾ, ਇਹਨਾਂ ਦੀਆਂ ਗੱਲਾਂ ਕਰਦੇ ਦੀਆਂ ਰਿਕਾਰਡਿੰਗਾਂ ਦੇਵਾਂਗਾ, ਤੁਹਾਨੂੰ ਸਾਰੀਆਂ ਚੈਨਲਾਂ ਤੇ ਦੇਵਾਂਗਾ। ਮੇਰੇ ਤੋਂ ਥ੍ਰੈਟ ਸੀ ਮਨਦੀਪ ਸਿੰਘ ਨੂੰ, ਮੈਂ ਦੋ ਸਾਲ ਤੋਂ ਬਾਹਰ ਆਇਆ ਹੋਇਆ, ਉਦੋਂ ਦੀ ਤਾਂ ਥ੍ਰੈਟ ਹੈ ਨਹੀਂ ਸੀ ਕਿਤੇ, ਤੇ ਹੁਣ ਹੀ ਦੋਵਾਂ ਦਿਨਾਂ 'ਚ ਥ੍ਰੈਟ ਬਣ ਗਈ। ਫੇਰ ਇਹ ਐਪਲੀਕੇਸ਼ਨ ਉਦੋਂ ਹੀ ਦਿੰਦਾ ਜਦੋਂ ਮੈਂ ਬਾਹਰ ਆਇਆ ਸੀ।
ਕੱਲ ਤੋਂ ਸੋਸ਼ਲ ਮੀਡੀਆ ਤੇ ਚਰਚਾਵਾਂ ਬਹੁਤ ਜ਼ਿਆਦਾ ਤੇਜ਼ ਨੇ, ਕਿਉਂਕਿ ਫਿਰੋਜ਼ਪੁਰ ਦੀ ਸਿਆਸਤ ਪੂਰੀ ਤਰ੍ਹਾਂ ਗਰਮਾ ਚੁੱਕੀ ਹੈ। ਜਦੋਂ ਗੁਰਪ੍ਰੀਤ ਸਿੰਘ ਸੇਖੋਂ ਜਿਹੜੇ ਲਗਾਤਾਰ ਆਪਣੇ ਪਰਿਵਾਰਕ ਮੈਂਬਰਾਂ ਦੇ ਚੋਣ ਪ੍ਰਚਾਰ ਦੇ ਵਿੱਚ ਰੁੱਝੇ ਹੋਏ ਸੀ, ਅਚਾਨਕ ਉਹਨਾਂ ਦੀ ਗ੍ਰਿਫਤਾਰੀ ਹੁੰਦੀ ਹੈ। ਉਸ ਤੋਂ ਬਾਅਦ ਵੱਡੀ ਗਿਣਤੀ ਦੇ ਵਿੱਚ ਸਪੋਰਟਰਸ ਪਹੁੰਚਦੇ ਨੇ ਜੋ ਇਸ ਗ੍ਰਿਫਤਾਰੀ ਦਾ ਵਿਰੋਧ ਕਰਦੇ ਨੇ। ਜ਼ਮਾਨਤ ਹੋ ਚੁੱਕੀ ਹੈ, ਰਿਹਾ ਹੋ ਚੁੱਕੇ ਨੇ ਗੁਰਪ੍ਰੀਤ ਸਿੰਘ ਸੇਖੋਂ, ਸਾਡੇ ਨਾਲ ਲਾਈਵ ਮੌਜੂਦ ਨੇ, ਗੱਲਬਾਤ ਕਰਾਂਗੇ। ਆਖਿਰਕਾਰ ਸੱਚ ਕੀ ਹੈ ਇਸ ਗ੍ਰਿਫਤਾਰੀ ਦਾ? ਹਾਈ ਕੋਰਟ ਨੇ ਸਰਕਾਰ ਨੂੰ ਫਟਕਾਰ ਲਾ ਦਿੱਤੀ, ਉਸ ਤੋਂ ਬਾਅਦ ਐਸਡੀਐਮ ਨੂੰ ਫਟਕਾਰ ਲਗਾ ਦਿੱਤੀ, ਪਰ ਹੁਣ ਤੁਹਾਡੇ ਹੱਕ ਦੇ ਵਿੱਚ ਇਹ ਫੈਸਲਾ ਆਇਆ, ਕਿਵੇਂ ਦੇਖਦੇ ਹੋ?
ਮੈਂ ਜੀ ਜੁਡੀਸ਼ਰੀ ਦਾ ਤਹਿ ਦਿਲੋਂ ਧੰਨਵਾਦੀ ਹਾਂ ਜਿਨ੍ਹਾਂ ਨੇ ਸੱਚਾਈ ਨੂੰ ਦੇਖਦੇ ਹੋਏ ਮੈਨੂੰ ਰਿਹਾ ਕੀਤਾ। ਤੇ ਇਹ ਸਾਰੀ ਸਾਜ਼ਿਸ਼ ਜਿਹੜੀ ਆ ਉਹ ਸਾਡੇ ਰਜਨੀਸ਼ ਦਹੀਆ ਐਮਐਲਏ ਦੀ ਹੈ। ਉਹ ਮੈਨੂੰ ਇਲੈਕਸ਼ਨ ਤੋਂ, ਮਤਲਬ VOTING ਵਾਲੇ ਦਿਨ ਐਂਡ ਕਾਊਂਟਿੰਗ ਵਾਲੇ ਦਿਨ ਦੂਰ ਕਰਨਾ ਚਾਹੁੰਦੇ ਸੀ। ਨਹੀਂ ਤਾਂ ਇਹਨਾਂ ਨੇ ਮੇਰੇ ਤੇ ਸੱਤ ਇਕਵੰਜਾ ਦਾ ਜੋ ਕਲੰਦਰਾ ਭਰਿਆ, ਸੱਤ ਇਕਵੰਜਾ ਦਾ ਮਤਲਬ ਕਹਿ ਲਓ ਕਿ ਪਰਚਾ ਕੀਤਾ, ਸੱਤ ਇਕਵੰਜਾ ਦਾ ਜਿਹੜਾ ਬੇਲ ਬੌਂਡ ਆ ਉਹ ਥਾਣੇ ਦੇ ਵਿੱਚ ਲਿਆ ਜਾ ਸਕਦਾ ਮੌਕੇ ਤੇ ਇਹਨਾਂ ਨੇ ਮੇਰੀ ਬਾਰਾਂ ਤਰੀਕ ਨੂੰ I think ਮੈਨੂੰ ਕੱਲ ਪਰਸੋਂ ਸ਼ਾਇਦ ਰਾਤ ਨੂੰ ਫੜਿਆ ਸੀ, ਇਹਨਾਂ ਨੇ ਮੇਰੀ ਅਠਾਰਾਂ ਤਰੀਕ ਪਾ ਦਿੱਤੀ ਵੀ ਇਹਨੂੰ ਇਲੈਕਸ਼ਨ ਤੋਂ, ਕਾਊਂਟਿੰਗ ਤੋਂ ਦੂਰ ਕਰ ਦਿੱਤਾ ਜਾਵੇ।
ਜੀ। ਹੂੰ ਜੀ। ਹੂੰ ਹੂੰ
ਮੈਂ ਆਪਦੇ ਫੈਮਿਲੀ ਮੈਂਬਰਸ ਦੇ ਹੱਕ ਦੇ ਵਿੱਚ ਕੰਪੇਨ ਕਰ ਰਿਹਾ ਸੀ, ਠੀਕ ਹੈ ਜੀ, ਪੂਰਾ ਪੀਸਫੁਲੀ ਕੰਪੇਨ ਕਰ ਰਿਹਾ ਸੀ, ਕੋਈ ਕਿਤੇ ਵਾਇਲੇਸ਼ਨ ਨਹੀਂ ਹੋਈ, ਕਿਤੇ ਮੈਂ ਕਿਸੇ ਨੂੰ ਧਮਕਾਇਆ ਨਹੀਂ, ਕਿਸੇ ਨੂੰ ਕੁਝ ਕਿਹਾ ਨਹੀਂ।
ਹੂੰ ਹੂੰ
ਜਸਟ ਇਹਨਾਂ ਨੇ ਜੋ ਵੀ ਕੁਝ ਬਣਾਇਆ ਗਲਤ ਬਣਾ ਕੇ ਤੇ ਉਹ ਪੁਲਿਸ ਨੂੰ ਇਹਨਾਂ ਨੇ ਪ੍ਰੈਸ਼ਰਾਈਜ਼ ਕੀਤਾ ਜੋ ਮੇਰੇ ਨਾਲ ਇਹਨਾਂ ਨੇ ਆ ਧੱਕਾ ਕਰਵਾਇਆ।
ਪੰਜਾਬ ਦੀ ਜਨਤਾ ਤੁਹਾਨੂੰ ਦੇਖ ਰਹੀ ਹੈ, ਕੀ ਕਹਿਣਾ ਚਾਹੋਗੇ? ਕਿਉਂਕਿ ਲਗਾਤਾਰ ਚਰਚਾਵਾਂ, ਤੁਹਾਡੇ ਤੇ ਇਲਜ਼ਾਮ ਜੋ ਲੱਗੇ ਜਾਂ ਤੁਸੀਂ ਕਿਹਾ ਕਿ ਤੁਹਾਨੂੰ ਕਿਹਾ ਗਿਆ ਕਿ ਤੁਸੀਂ ਧਮਕੀਆਂ ਦਿੱਤੀਆਂ ਹਨਾ, ਵੋਟਰਾਂ ਨੂੰ ਤੁਸੀਂ ਪ੍ਰੈਸ਼ਰ ਬਣਾ ਰਹੇ ਸੀ, ਇਸ ਦਾ ਕੋਈ ਵੀ ਸੱਚ ਨਹੀਂ ਹੈ?
ਨਹੀਂ ਜੀ, ਇੰਜ ਕਰਨ, ਆਪਾਂ ਡਿਬੇਟ ਕਰਦੇ ਆ, ਉਹਨਾਂ ਨੂੰ ਬੁਲਾਓ ਚੈਨਲ ਤੇ, ਮੈਂ ਵੀ ਬੈਠਦਾ, ਮੈਨੂੰ ਦੱਸਣ ਕਿਹੜੇ ਵੋਟਰ ਨੂੰ ਮੈਂ ਧਮਕੀ ਦਿੱਤੀ, ਕਿਹੜੇ ਇਹਨਾਂ ਦੇ ਬੰਦੇ ਨੂੰ ਮੈਂ ਧਮਕੀ ਦਿੱਤੀ। ਮੈਨੂੰ ਨਹੀਂ ਪਤਾ ਉਹ ਕਿਸੇ ਨੂੰ ਮੰਨਦਾ ਰੱਬ ਨੂੰ ਕਿ ਨਹੀਂ ਮੰਨਦਾ। ਮੇਰੇ ਹਿਸਾਬ ਨਾਲ ਤਾਂ ਉਹ ਮੰਨਦਾ ਹੀ ਨਹੀਂ ਜੀ, ਉਹ ਨਾਸਤਿਕ ਆ, ਉਹ ਮੰਨਦਾ ਹੀ ਨਹੀਂ ਕਿਸੇ ਨੂੰ।
ਹੂੰ
ਮੈਂ ਤਾਂ ਗੁਰੂ ਸਾਹਿਬ ਨੂੰ ਮੰਨਦਾ। ਜਾਂ ਤਾਂ ਇਹ ਜਾ ਕੇ ਉੱਥੇ ਗੁਰੂ ਘਰ ਚੱਲਣ, ਸਹੁੰ ਖਾਣ, ਜਾਂ ਜਿਹੜੇ ਇਸ਼ਟ ਨੂੰ ਇਹ ਮੰਨਦਾ ਉੱਥੇ ਜਾ ਕੇ ਇਹ ਸਹੁੰ ਖਾਵੇ ਤੇ ਮੈਂ ਵੀ ਸਹੁੰ ਖਾਨਾ ਵੀ ਮੈਂ ਕਿਸੇ ਨੂੰ ਧਮਕਾਇਆ ਜਾਂ ਮੈਂ ਕਿਸੇ ਨੂੰ ਥ੍ਰੈਟ ਕੀਤਾ।
ਹੂੰ ਹੂੰ
ਜੇ ਮੈਂ ਕੀਤਾ ਫਿਰ ਮੈਨੂੰ ਕਹੋ, ਜੇ ਮੈਂ ਨਹੀਂ ਕੀਤਾ ਫਿਰ ਝੂਠੇ ਐਲੀਗੇਸ਼ਨ ਮੇਰੇ ਤੇ ਨਾ ਲਾਓ।
ਹੂੰ ਪੁਲਿਸ ਕਹਿ ਰਹੀ ਹੈ ਇੱਕ ਪ੍ਰੀਵੈਂਟਿਵ ਐਕਸ਼ਨ ਸੀ, ਪਰ ਤੁਸੀਂ ਕਹਿ ਰਹੇ ਹੋ ਕਿ ਕਿਸ ਤਰੀਕੇ ਦੇ ਨਾਲ ਤੁਹਾਡੀ ਰਾਤ ਤੱਕ ਤੁਹਾਨੂੰ ਅੰਦਰ ਰੱਖਿਆ ਗਿਆ, ਉਸ ਤੋਂ ਬਾਅਦ ਤੁਸੀਂ ਨਾਭਾ ਜੇਲ੍ਹ ਤੱਕ ਜਾਂਦੇ ਹੋ।
ਹਾਂਜੀ,
ਇਹ ਇਸ ਜਿਹੜਾ ਪਰਚਾ ਜਿਹੜਾ ਪਾਇਆ ਗਿਆ ਉਸ ਦੇ ਵਿੱਚ ਫਿਰ ਤੁਹਾਨੂੰ ਲੱਗਦਾ ਹੈ ਕਿ ਪੂਰਾ ਤੁਹਾਨੂੰ ਸਿਆਸੀ ਤੌਰ ਤੇ ਟਾਰਗੇਟ ਕੀਤਾ ਗਿਆ?
ਨਹੀਂ, ਮੈਂ ਮੈਮ ਤੁਹਾਨੂੰ ਇਹ ਪੁੱਛਣਾ ਚਾਹਣਾ ਵੀ ਪ੍ਰੀਵੈਂਟਿਵ ਐਕਸ਼ਨ ਜਿਹੜਾ ਉਹ ਮੇਰੇ ਤੇ ਹੀ ਲਿਆ ਜਾਣਾ ਸੀ।
ਹੂੰ
ਮੈਂ ਕੀ ਤੋਪ ਲਈ ਫਿਰਦਾ ਵੀ ਮੈਂ ਕਿਸੇ ਤੇ ਤੋਪ ਬੀੜ ਦਿੱਤੀ? ਮੈਂ ਕੀ ਕੀਤਾ ਇਹਦਾ? ਮੈਂ ਆਪਦੀ ਕੰਪੇਨ ਕਰ ਰਿਹਾ, ਠੀਕ ਹੈ ਜੀ, ਉਹ ਆਪਦੀ ਕੰਪੇਨ ਕਰ ਰਹੇ ਨੇ, ਤੇ ਫਿਰ ਮੇਰਾ ਉਹਦੇ ਵਿੱਚ ਇਹ ਇਦਾਂ ਦਾ ਐਲੀਗੇਸ਼ਨ ਇਹਨਾਂ ਦਾ ਲਾਉਣ ਦਾ ਕੀ ਮਤਲਬ ਬਣਦਾ?
ਹੂੰ
ਜਾਂ ਤਾਂ ਮੈਨੂੰ ਉਸ ਚੀਜ਼ ਦਾ ਪ੍ਰੂਫ ਦੇਣ, ਮੇਰੇ ਨਾਲ ਬਹਿ ਕੇ ਡਿਬੇਟ ਕਰਨ, ਮੈਨੂੰ ਦੱਸਣ ਕਿਹੜੇ ਬੰਦੇ ਨੂੰ ਮੈਂ ਥ੍ਰੈਟ ਕੀਤਾ।
ਹੂੰ ਹੂੰ
ਪ੍ਰੀਵੈਂਟਿਵ ਐਕਸ਼ਨ ਮੇਰੇ ਤੇ ਹੀ ਕਿਉਂ ਲਿਆ ਗਿਆ? ਕਿਉਂਕਿ ਮੈਂ ਸਰਕਾਰ 'ਚ ਨਹੀਂ ਹੈਗਾ, ਮੈਂ ਆਜ਼ਾਦ ਚੋਣ ਲੜ ਰਿਹਾ, ਮੇਰੇ ਤੇ ਪ੍ਰੀਵੈਂਟਿਵ ਐਕਸ਼ਨ ਪ੍ਰੀਵੈਂਟਿਵ ਐਕਸ਼ਨ ਲੈ ਲਿਆ, ਉਹਨਾਂ ਤੇ ਲੈ ਲੈਣ ਪ੍ਰੀਵੈਂਟਿਵ ਐਕਸ਼ਨ ਨਾਲ ਦੋਵਾਂ ਨੂੰ ਕਰ ਦੇਣ, ਉਹ ਪਾਰਟੀ ਨੂੰ ਵੀ ਅੰਦਰ ਕਰ ਦੇਣ, ਮੇਰੀ ਵੀ ਸੱਤ ਇਕਵੰਜਾ ਕਰਨ, ਮੈਂ ਵੀ ਅੰਦਰ ਚਲਿਆ ਜਾਂਦਾ, ਆਪੇ ਬਾਹਰ ਕੈਂਡੀਡੇਟ ਇਲੈਕਸ਼ਨ ਲੜ ਲੈਣਗੇ, ਨਾ ਮੈਂ ਰਵਾਂ ਇੱਥੇ ਨਾ ਉਹ ਰਹਿਣ ਅਠਾਰਾਂ ਤਰੀਕ ਤੱਕ।
ਹੂੰ ਹੂੰ ਉਹਨਾਂ ਨੇ ਇਲਜ਼ਾਮ ਤੁਹਾਡੇ ਤੇ ਲਗਾ ਦਿੱਤੇ ਕਿ ਇਹ ਤਾਂ ਪ੍ਰੀ ਪਲੈਨਿੰਗ ਆ ਜੀ, ਇਹ ਤੁਹਾਡੀ ਖੁਦ ਦੀ ਪਲੈਨਿੰਗ ਸੀ ਜੇਲ੍ਹ 'ਚ ਜਾਣਾ, ਜੇਲ੍ਹ ਤੋਂ ਬਾਹਰ ਆਣਾ। ਲੱਗਦਾ ਹੈ ਤੁਹਾਨੂੰ ਇਹ 'ਚ ਸੱਚਾਈ?
ਗੱਲ ਇਹ ਜੀ, ਸਹੁੰ ਦੇਣ, ਗੱਲ ਨਿਬੜ ਗਈ, ਮੈਂ ਇਲੈਕਸ਼ਨ ਨਹੀਂ ਲੜਨਾ, ਮੈਂ ਇਲੈਕਸ਼ਨ ਹੀ ਨਹੀਂ ਲੜਦਾ।
ਹੂੰ ਹੂੰ
ਇਹ ਚੱਲ ਕੇ ਜਿਹੜਾ ਕੈਂਡੀਡੇਟ ਆ ਮਨਵਿੰਦਰ ਸੰਧੂ, ਜਾਂ ਉਹ ਸਹੁੰ ਦੇਵੇ, ਜਾਂ ਉਹ ਜਿਹੜਾ ਮੁੰਡਾ ਮਨਦੀਪ ਆ ਉਹ ਸਹੁੰ ਦੇਵੇ, ਜਾਂ ਫਿਰ ਦਈਆ ਸਹੁੰ ਦੇਵੇ, ਤਿੰਨਾਂ ਚੋਂ ਕੋਈ ਸਹੁੰ ਦੇਵੇ ਵੀ ਇਹ ਚੀਜ਼ ਮੈਂ ਕਰਵਾਈ ਆ ਜਾਂ ਮੇਰੀ ਪ੍ਰੀ ਪਲਾਨ ਸੀ, ਮੈਂ ਇਲੈਕਸ਼ਨ ਨਹੀਂ ਲੜਦਾ, ਇਹ ਜਿੱਤ ਗਏ।
ਜੀ ਹੂੰ ਕਹਿੰਦੇ ਗੱਡੀਆਂ ਦਾ ਕਾਫਲਾ ਜਿਹੜਾ ਇੱਧਰੋਂ ਉੱਧਰੋਂ ਆ ਗਿਆ, ਪੋਸਟਰ ਤੱਕ ਪਹਿਲਾਂ ਛਪ ਗਏ, ਜੇਲ੍ਹ ਵਾਲੀ ਫੋਟੋ ਤੱਕ ਪਹਿਲਾਂ ਛਪ ਗਈ, ਐਡੇ ਵੱਡੇ ਵੱਡੇ ਉਹਨਾਂ ਨੇ ਇਲਜ਼ਾਮ ਤੁਹਾਡੇ ਤੇ ਉਲਟੇ ਲਗਾਤੇ।
ਤੇ ਜਦੋਂ ਤੁਸੀਂ ਮੈਨੂੰ ਫੜਵਾ ਦਿਓਗੇ, ਮੈਨੂੰ ਅਰੈਸਟ ਕਰਵਾ ਦਿਓਗੇ, ਤੁਸੀਂ ਅਰੈਸਟ ਕਰਵਾ ਸਕਦੇ ਹੋ, ਮੈਂ ਪੋਸਟਰ ਨਹੀਂ ਛਪਵਾ ਸਕਦਾ।
ਹੂੰ
ਪ੍ਰਿੰਟਿੰਗ ਪ੍ਰੈਸ ਨੇ ਛਾਪਣੇ ਕਿ ਮੈਂ ਛਾਪ ਕੇ ਰੱਖੀ ਬੈਠਾ ਸੀ ਆਪ?
ਹੂੰ
ਛਾਪਣੇ ਤਾਂ ਪ੍ਰਿੰਟਿੰਗ ਪ੍ਰੈਸ ਨੇ ਸੀ। ਜਦੋਂ ਤੁਸੀਂ ਮੈਨੂੰ ਅੰਦਰ ਕਰਤਾ, ਮੇਰੀ ਪਿੱਛੇ ਟੀਮ ਬੈਠੀ ਆ, ਉਹਨਾਂ ਨੇ ਜੋ ਵੀ ਟੀਮ ਨੂੰ ਸਹੀ ਲੱਗਿਆ ਉਹਨਾਂ ਨੇ ਕੀਤਾ।
ਹੂੰ
ਜੇ ਇਹਨਾਂ ਨੂੰ ਲੱਗਦਾ ਵੀ ਇਹ ਗੱਲ ਕਹਿੰਦੇ ਆ, ਬਸ ਗੱਲ ਮੁੱਕ ਗਈ। ਮਨਵਿੰਦਰ ਸੰਧੂ ਦੇ ਵੀ ਜਵਾਕ ਆ, ਮੇਰੇ ਵੀ ਜਵਾਕ ਆ, ਸ਼ਾਇਦ ਉਹ ਮੁੰਡੇ ਮਨਦੀਪ ਦੇ ਵੀ ਜਵਾਕ ਹੋਣਗੇ ਤੇ ਦਈਏ ਦੇ ਵੀ ਜਵਾਕ ਆ।
ਹੂੰ ਹੂੰ
ਚਲੋ ਆਪਾਂ ਗੁਰੂ ਘਰ ਚੜ੍ਹਦੇ ਸਾਰੇ ਜਣੇ, ਮੈਂ ਆਪਦੇ ਜਵਾਕ ਲੈ ਚੱਲਦਾ, ਆਪਦੇ ਲੈ ਚੱਲਣ, ਸਹੁੰ ਖਾ ਲੈਣ।
ਕੀ ਲੱਗਦਾ ਕਿ ਤੁਹਾਡਾ ਪਲੜਾ ਭਾਰੀ ਹੈ, ਇਸ ਕਰਕੇ ਇਹ ਡਰ ਦੇ ਵਿੱਚ ਆ ਕੇ ਆਪਣੀ ਹਾਰ ਦਿਖ ਰਹੀ ਹੈ, ਇਸ ਕਰਕੇ ਤੁਹਾਨੂੰ ਫਸਾਇਆ ਜਾ ਰਿਹਾ?
ਬਿਲਕੁਲ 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 ਬਿਲਕੁਲ।
ਹੂੰ
ਇਹਨਾਂ ਨੂੰ ਲੋਕ ਪਿੰਡਾਂ 'ਚ ਨਹੀਂ ਵੜਨ ਦਿੰਦੇ ਪਏ, ਠੀਕ ਹੈ ਜੀ, ਐਮਐਲਏ ਗਿਆ ਸੀ ਤੇ ਸ਼ਕੂਰੇ ਦੀ ਦੁਰਦਸ਼ਾ ਕਰਕੇ ਤੋਰਿਆ ਉਹਨਾਂ ਨੇ।
ਹੂੰ ਹੂੰ
ਇਹ ਆਪਦਾ ਬੇਸ ਗਵਾ ਚੁੱਕਿਆ ਲੋਕਾਂ ਦੇ ਵਿੱਚੋਂ।
ਹੂੰ
ਠੀਕ ਹੈ ਜੀ, ਇਹ ਲੋਕਾਂ ਨੂੰ ਬਹੁਤ ਮੰਦਾ ਬੋਲਦਾ, ਮੰਦੀ ਸ਼ਬਦਾਵਲੀ ਵਰਤਦਾ, ਇਹਦਾ ਕੋਈ ਬੇਸ ਨਹੀਂ ਰਹਿ ਗਿਆ ਇਸ ਟਾਈਮ ਹਲਕੇ ਦੇ ਵਿੱਚ, ਇਹਦਾ ਕੋਈ ਬੇਸ ਨਹੀਂ।
ਹੂੰ ਉਹ ਕਹਿੰਦੇ ਕਿ ਸੋਸ਼ਲ ਮੀਡੀਆ ਦੀ ਜਿਹੜੀ ਫੈਨ ਫੋਲੋਇੰਗ ਆ, ਇਹ ਰੀਅਲ ਗਰਾਊਂਡ ਤੇ ਸਾਡੀ ਫੈਨ ਫੋਲੋਇੰਗ ਆ, ਰੀਅਲ ਗਰਾਊਂਡ ਤੇ ਅਸੀਂ ਕੰਮ ਕਰ ਰਹੇ ਹਾਂ। ਕੀ ਤੁਸੀਂ ਇੰਨਾ ਚੋਣ ਪ੍ਰਚਾਰ ਕੀਤਾ, ਇੰਨੀ ਐਡੀ ਵੱਡੀ ਗਿਣਤੀ 'ਚ ਸਮਰਥਕ ਤੁਹਾਡੇ ਹੱਕ 'ਚ ਆ ਗਏ, ਕੀ ਇਹ ਰਿਐਲਿਟੀ ਨਹੀਂ ਸੀ?
ਫਿਰ ਫੇਰ ਮੇਰੀ ਗੱਲ ਸੁਣੋ,
ਜਵਾਬ ਦੇਣਾ ਚਾਹੋਗੇ?
ਇਹ ਉਹ ਉਹ ਤਾਂ ਮੈਂ ਤੁਸੀਂ ਇਹ ਕਹਿ ਲਓ ਨਾ ਜੀ, ਉਹਨਾਂ ਦੇ ਹਿਸਾਬ ਨਾਲ ਤਾਂ ਮੈਂ ਤਾਂ ਗੁੰਮਰਾਹ ਕਰੀ ਫਿਰਦਾ ਸਾਰਿਆਂ ਨੂੰ।
ਹੂੰ
ਤੇ ਇਹਨਾਂ ਤੋਂ ਗੁੰਮਰਾਹ ਕਿਉਂ ਨਹੀਂ ਹੁੰਦੇ? ਇਹ ਗੁੰਮਰਾਹ ਕਿਉਂ ਨਹੀਂ ਕਰਦੇ? ਕਰਨ ਗੁੰਮਰਾਹ, ਗੁੰਮਰਾਹ ਕਿਹਨੂੰ ਕਰ ਸਕਦੇ ਆ? ਸਭ ਦਾ ਤਾਂ ਇਹਨਾਂ ਨੇ ਬੇੜਾ ਗਰਕ ਕਰਤਾ, ਸਾਰੇ ਪਿੰਡਾਂ 'ਚ ਇਹਨਾਂ ਨੇ ਪਾੜ ਪਾ ਕੇ ਰੱਖਤੇ ਆ।
ਹੂੰ
ਜਿਹੜੇ ਬੰਦੇ ਇੱਕ ਦੂਜੇ ਨਾਲ ਬਹਿ ਕੇ ਰਾਤ ਨੂੰ ਰੋਟੀ ਖਾ ਲੈਂਦੇ ਤੇ ਕੋਈ ਚਾਹ ਪੀ ਲੈਂਦੇ ਸੀ, ਇਹਨਾਂ ਨੇ ਉਹ ਬਹਿਣ ਜੋਗੇ ਨਹੀਂ ਛੱਡੇ।
ਹੂੰ
ਪੈਸੇ ਲੈ ਲੈ ਕੇ ਇਹਨਾਂ ਨੇ ਸਰਪੰਚ ਬਣਾਏ ਆ।
ਹੂੰ
ਇਹ ਕਿਹੜੀ ਗੱਲਾਂ ਕਰਦੇ ਆ?
ਇੱਕ ਟਾਈਮ ਸੀ ਤੁਸੀਂ ਉਹਨਾਂ ਦਾ ਸਾਥ ਦਿੱਤਾ, ਅੱਜ ਉਹ ਕਹਿ ਰਹੇ ਆ ਕਿ ਤੁਸੀਂ ਕੋਈ ਸਾਥ ਨਹੀਂ ਦਿੱਤਾ।
ਮੈਂ ਮੇਰੇ ਤੋਂ ਤਾਂ ਗਲਤੀ ਹੋ ਗਈ ਜੀ ਉਹ।
ਉਹ ਮੁੱਕਰ ਰਹੇ ਆ। ਉਹਨਾਂ ਨੇ ਸਾਫ਼ ਕਿਹਾ ਕਿ ਕੋਈ ਸਰਪੰਚ ਨਹੀਂ ਬਣਾਇਆ ਤੁਹਾਡਾ, ਉਹਨਾਂ ਦਾ ਪਾਰਟੀ 'ਚ ਕੋਈ ਰੋਲ ਨਹੀਂ ਰਿਹਾ।
ਮੈਂ ਇਹ ਤਾਂ ਦੇਖੋ
ਅੱਜ ਉਹਨਾਂ ਨੇ ਸਾਫ਼ ਇਨਕਾਰ ਕਰ ਦਿੱਤਾ।
ਕੋਈ ਗੱਲ ਨਹੀਂ ਜੀ, ਇਹ ਰੋਲ ਜਿਹੜਾ ਉਹ ਰਿਕਾਰਡਿੰਗਾਂ ਪਈਆਂ ਮੇਰੇ ਕੋਲ, ਮੈਂ ਰਿਕਾਰਡਿੰਗਾਂ ਦੇਵਾਂਗਾ ਚੈਨਲਾਂ ਨੂੰ ਹੁਣ, ਅੱਗੇ ਤਾਂ ਨਹੀਂ ਮੈਂ ਦੇਣੀਆਂ, ਕੋਈ ਇਦਾਂ ਦਾ ਮੈਂ ਸਟੈਪ ਨਹੀਂ ਲੈਣਾ ਚਾਹੁੰਦਾ ਕਿਉਂਕਿ ਮੈਂ ਇਹਨਾਂ ਵਰਗਾ ਬੇਗੈਰਤ ਨਹੀਂ ਹੈਗਾ, ਪਰ ਹੁਣ ਮੈਂ ਦੇਵਾਂਗਾ।
ਹੂੰ
ਇਹਨਾਂ ਦੇ ਮਿਲਣ ਦੀਆਂ ਰਿਕਾਰਡਿੰਗ ਦੇਵਾਂਗਾ, ਇਹਨਾਂ ਦੀਆਂ ਗੱਲਾਂ ਕਰਦੇ ਦੀਆਂ ਰਿਕਾਰਡਿੰਗਾਂ ਦੇਵਾਂਗਾ, ਤੁਹਾਨੂੰ ਸਾਰੀਆਂ ਚੈਨਲਾਂ ਤੇ ਦੇਵਾਂਗਾ ਮੈਂ।
ਹੂੰ ਲੱਗਦਾ ਇੱਕ ਜਿਹੜਾ ਅਤੀਤ ਦਾ ਪੰਨਾ ਵਾ, ਉਹ ਹਾਲੇ ਤੱਕ ਖਹਿੜਾ ਨਹੀਂ ਛੁਡਾ ਰਿਹਾ, ਹਾਲੇ ਤੱਕ ਤੁਹਾਨੂੰ ਉਸ ਨਜ਼ਰੀਏ ਦੇ ਨਾਲ ਦੇਖਿਆ ਜਾ ਰਿਹਾ। ਅਗਰ ਤੁਸੀਂ ਸਮਾਜ ਸੁਧਾਰਕ ਕੰਮ ਕੀਤੇ, ਤੁਸੀਂ ਕੁੜੀਆਂ ਦੇ ਵਿਆਹ ਕੀਤੇ, ਇੱਕ ਸੜਕ ਦੀ ਮੈਂ ਗੱਲ ਸੁਣੀ ਸੀ ਕਿ ਉਹ ਵੀ ਤੁਸੀਂ ਬਣਵਾ ਕੇ ਦਿੱਤੀ, ਬਹੁਤ ਤੁਸੀਂ ਸਮਾਜ ਸੇਵਾ ਦੇ ਕੰਮ ਕਰਦੇ ਆ, ਪਰ ਉਹਨਾਂ ਨੂੰ ਇਹ ਅਣਗੌਲਿਆਂ ਕਰ ਰਹੇ ਆ।
ਨਹੀਂ ਜੀ, ਇਹ ਕਰਨ ਨਾ ਕਰਨ ਮੈਨੂੰ ਇਹਨਾਂ ਨਾਲ ਕੋਈ ਫਰਕ ਨਹੀਂ ਪੈਂਦਾ।
ਹੂੰ
ਠੀਕ ਹੈ ਜੀ, ਮੇਰੇ ਹਲਕੇ ਦੇ ਲੋਕ, ਮੇਰੇ ਪੰਜਾਬ ਦੇ ਲੋਕ ਜਾਂ ਪੰਜਾਬ ਤੋਂ ਬਾਹਰ ਵਸਦੇ ਲੋਕ ਜਿਹੜੇ ਸੋਸ਼ਲ ਮੀਡੀਆ ਦੇ ਉੱਤੇ ਮਤਲਬ ਐਕਟਿਵ ਨੇ, ਉਹ ਸਾਰਿਆਂ ਨੂੰ ਪਤਾ ਹੈ, ਉਹ ਸਾਰੇ ਪਿਆਰ ਦੇ ਰਹੇ ਆ ਤੇ ਉਹ ਇਨਸਾਫ ਦੀ ਆਵਾਜ਼ ਨੂੰ ਬੁਲੰਦ ਕਰ ਰਹੇ ਆ।
ਹੂੰ ਹੂੰ
ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਆ। ਇਹਨਾਂ ਦੇ ਬੋਲਣ ਨਾਲ ਕੁਝ ਨਹੀਂ ਹੋਣਾ।
ਗ੍ਰਿਫਤਾਰੀ ਤੋਂ ਬਾਅਦ ਸੋਸ਼ਲ ਮੀਡੀਆ ਤੇ ਭੀੜ ਪੈ ਗਈ ਕਿ ਕਿਸ ਤਰੀਕੇ ਦੇ ਨਾਲ ਤੁਹਾਡੇ ਹੱਕ ਦੇ ਵਿੱਚ ਲੋਕਾਂ ਨੇ ਪੋਸਟਾਂ ਪਾਈਆਂ, ਇਹ ਪਿਆਰ ਸਮਝਦੇ ਹੋ ਲੋਕਾਂ ਦਾ?
ਬਿਲਕੁਲ ਜੀ, ਪਿਆਰ ਤੇ ਮੈਂ ਤਹਿ ਤਹਿ ਦਿਲੋਂ ਉਹਨਾਂ ਦਾ ਧੰਨਵਾਦੀ ਹਾਂ।
ਹੂੰ
ਠੀਕ ਹੈ ਜੀ, ਮੈਂ ਜਾਨ ਦੇ ਕੇ ਵੀ ਉਹਨਾਂ ਦਾ ਕਰਜ਼ ਨਹੀਂ ਚੁਕਾ ਸਕਦਾ, ਸਾਰੇ ਆਪਦੇ ਭਰਾਵਾਂ ਦਾ, ਭੈਣਾਂ ਦਾ ਜਿਨ੍ਹਾਂ ਨੇ ਮੇਰੇ ਲਈ ਜ਼ੋਰ ਲਾਇਆ।
ਕੋਈ ਲੀਗਲ ਕਾਰਵਾਈ ਕਰੋਗੇ? ਲੱਗਦਾ ਹੈ ਤੁਹਾਡੇ ਤੇ ਕੋਈ ਪ੍ਰੈਸ਼ਰ ਜੇਲ੍ਹ ਦੇ ਵਿੱਚ ਬਣਾਇਆ ਗਿਆ?
ਨਹੀਂ, ਜੇਲ੍ਹ 'ਚ ਮੇਰੇ ਤੇ ਕੀ ਪ੍ਰੈਸ਼ਰ ਬਣਾ ਲੈਣੇ ਬਈ?
ਹੂੰ
ਕੁਛ ਨਹੀਂ, ਮੇਰੇ ਤੇ ਇਹਨਾਂ ਨੇ ਕੀ ਪ੍ਰੈਸ਼ਰ ਬਣਾ ਲੈਣਾ? ਇਹਨਾਂ ਨੇ ਪ੍ਰੈਸ਼ਰ ਇਹ ਬਣਾ ਸਕਦੇ ਸੀ, ਮੈਨੂੰ ਇਹਨਾਂ ਨੇ ਡਿਟੇਨ ਕਰਵਾ ਦਿੱਤਾ ਤੇ ਮਾਨਯੋਗ ਹਾਈ ਕੋਰਟ ਦਾ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਸੱਚਾਈ ਨੂੰ ਪਛਾਣਿਆ ਤੇ ਮੈਨੂੰ ਰਿਹਾ ਕਰ ਦਿੱਤਾ।
ਹੂੰ ਹੂੰ
ਮੈਂ ਸਮੁੱਚੀ ਅਕਾਲੀ ਦਲ ਦੀ ਲੀਡਰਸ਼ਿਪ ਦਾ, ਪ੍ਰਧਾਨ ਸੁਖਬੀਰ ਜੀ ਦਾ ਧੰਨਵਾਦ ਕਰਦਾ, ਵਕੀਲ ਸਾਹਿਬ ਕਲੇਰ ਜੀ ਉਹਨਾਂ ਦਾ ਧੰਨਵਾਦ ਕਰਦਾ, ਆਪਦੇ ਸਾਬਕਾ ਐਮਐਲਏ ਜੋਗਿੰਦਰ ਸਿੰਘ ਜਿੰਦੂ ਜੀ ਦਾ ਧੰਨਵਾਦ ਕਰਦਾ, ਉਹਨਾਂ ਨੇ ਪੈਰਵਾਈ ਕੀਤੀ ਆ।
ਹੂੰ ਹੂੰ
ਤੇ ਸਭ ਤੋਂ ਜ਼ਿਆਦਾ ਵੱਡਾ ਧੰਨਵਾਦ ਹੈ ਮੇਰੇ ਸਮੁੱਚੇ ਇਲਾਕੇ ਦੀ ਸੰਗਤ ਦਾ, ਰੱਬ ਵਰਗੀ ਉਸ ਸੰਗਤ ਦਾ ਜਿਨ੍ਹਾਂ ਨੇ ਉੱਥੇ ਇੱਕ ਮਿੰਟ ਦੇ ਵਿੱਚ ਧਰਨਾ ਮਾਰਿਆ, ਮੇਰੀ ਆਪਦੀ ਸਮੁੱਚੀ ਟੀਮ ਦਾ ਜਿਨ੍ਹਾਂ ਨੇ ਮੇਰੇ ਅਰੈਸਟ ਹੋਣ ਤੋਂ ਬਾਅਦ ਚ ਹੌਸਲਾ ਨਹੀਂ ਹਾਰਿਆ ਤੇ ਇਕੱਠ ਕਰਕੇ ਪ੍ਰਸ਼ਾਸਨ ਨੂੰ ਤੇ ਦਈਏ ਨੂੰ ਦਿਖਾ ਦਿੱਤਾ ਕਿ ਹਾਂ, ਉਹਦੇ ਪਿੱਛੇ ਲੋਕ, ਉਹਦੇ ਆਪਦੇ ਲੋਕ ਖੜੇ ਆ, ਤੂੰ ਗਲਤਫਹਿਮੀ ਨਾ ਪਾਲੀ।
ਹੂੰ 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 ਜੇਲ੍ਹ 'ਚ ਕੋਈ ਗਲਤ ਵਰਤਾਓ ਤਾਂ ਨਹੀਂ ਹੋਇਆ ਤੁਹਾਡੇ ਨਾਲ?
ਰਾਤ ਨੂੰ ਮੈਂ ਗਿਆ ਜੀ ਜੇਲ੍ਹ ਚ, ਸਵੇਰੇ ਮੈਂ ਬਾਹਰ ਆ ਗਿਆ।
ਹੂੰ
ਵਰਤਾਓ ਤਾਂ ਜਿਵੇਂ ਇੱਥੇ ਰਹਿੰਦਾ ਤਾਂ ਪਤਾ ਲੱਗਦਾ।
ਹੂੰ ਤੇ ਗੱਲ ਇਹ ਵੀ ਹੈ ਕਿ ਤੁਸੀਂ ਲੱਗਦਾ ਤੁਹਾਡੀ ਜਿਹੜੀ ਗ੍ਰਿਫਤਾਰੀ ਹੋਈ ਹੈ, ਨਤੀਜਿਆਂ ਤੇ ਕੋਈ ਫਿਰੋਜ਼ਪੁਰ ਦੀ ਜਿਹੜੀ ਸਿਆਸਤ ਆ, ਪਰਿਵਾਰਕ ਮੈਂਬਰ ਚੋਣ ਮੈਦਾਨ ਦੇ ਵਿੱਚ ਆ, ਇਸ ਤੇ ਅਸਰ ਪਏਗਾ ਕੋਈ?
ਹਾਂਜੀ, ਬਿਲਕੁਲ ਜੀ, ਮੇਰੇ ਫੇਵਰ 'ਚ ਜਾਊਗੀ, ਨੁਕਸਾਨ 'ਚ ਨਹੀਂ ਜਾਂਦੀ।
ਹੂੰ ਨਹੀਂ ਜਾਏਗੀ।
ਇਹ ਧੱਕਾ ਕਰਦੇ ਪਏ, ਲੋਕਾਂ ਨੂੰ ਸਭ ਦਿਖਦਾ।
ਹੂੰ
ਜੇ ਜਿੰਨਾ ਇਹ ਧੱਕਾ ਕਰ ਰਹੇ ਆ, ਲੋਕ ਉਨੇ ਹੀ ਇਹਨਾਂ ਤੋਂ ਹੋਰ ਦੁਖੀ ਹੋ ਰਹੇ ਆ, ਤੇ ਉਹ ਲੋਕ ਮਤਲਬ ਪਛਾਣਦੇ ਇਹਨਾਂ ਦੇ ਧੱਕੇ ਨੂੰ, ਜੋ ਇਹ ਜ਼ਬਰ ਕਰ ਰਹੇ, ਜ਼ੁਲਮ ਕਰ ਰਹੇ ਆ, ਉਹ ਦੇਖਦੇ ਪਏ, ਸਭ ਦੇਖਦੇ।
ਹੂੰ ਹੂੰ ਕੋਈ ਨੈਕਸਟ ਐਕਸ਼ਨ ਲਓਗੇ ਤੁਸੀਂ? ਲੀਗਲ ਕਾਰਵਾਈ ਕਰਨਾ ਚਾਹੋਗੇ, ਐਡਮਿਨਿਸਟ੍ਰੇਸ਼ਨ ਹੋਵੇ ਭਾਵੇਂ ਪੁਲਿਸ ਹੋਵੇ?
ਬਿਲਕੁਲ ਜੀ, ਮੈਂ ਮੈਂ ਨਹੀਂ ਜੀ, ਜੇ ਦੇਖੋ ਮੇਰੇ ਤੇ, ਮੈਂ ਪੁਲਿਸ ਨੂੰ ਇਹ ਅਪੀਲ ਕਰਨੀ ਚਾਹਣਾ, ਮੈਂ ਘਰ ਵਾਪਸੀ ਕੀਤੀ ਆ, ਮੁੱਖ ਧਾਰਾ ਦੇ ਵਿੱਚ ਆਇਆ, ਠੀਕ ਹੈ, ਐਮਐਲਏ ਦੇ ਪ੍ਰੈਸ਼ਰ ਥੱਲੇ ਆਣ ਕੇ ਪੁਲਿਸ ਨੂੰ ਕੋਈ ਗਲਤ ਕਾਰਵਾਈ ਨਹੀਂ ਕਰਨੀ ਚਾਹੀਦੀ।
ਹੂੰ ਹੂੰ
ਹਾਂ, ਜੇ ਮੈਂ ਕਿਤੇ ਗਲਤ ਹਾਂ ਤੇ ਤੁਸੀਂ ਕਾਰਵਾਈ ਕਰੋ।
ਹੂੰ ਹੂੰ ਲੀਗਲ ਐਕਸ਼ਨ ਲੈਣ ਲਈ ਤਿਆਰ ਹੋ ਤੁਸੀਂ?
ਮੈਂ ਹਾਂ, ਜੇ ਮੇਰੇ ਤੇ ਕੋਈ ਗਲਤ ਕਾਰਵਾਈ ਹੋਊਗੀ ਮੈਂ ਲੀਗਲ ਐਕਸ਼ਨ ਲਵਾਂਗਾ, ਮੈਂ ਹਾਈ ਕੋਰਟ ਜਾਊਂਗਾ।
ਹੂੰ ਇਲਜ਼ਾਮ ਤੁਹਾਡੇ ਤੇ ਲੱਗੇ ਕਿ ਕਤਲ ਦੇ ਵਿੱਚ ਤੁਹਾਡੀ ਕੋਈ ਜਾਣ ਪਛਾਣ ਸੀ, ਇਸ ਕਰਕੇ ਤੁਹਾਡੀ ਗ੍ਰਿਫਤਾਰੀ ਹੋਈ ਆ।
ਹਾਂਜੀ,
ਤੁਹਾਨੂੰ ਥਾਣੇ 'ਚ ਜਦੋਂ ਬੁਲਾਇਆ ਗਿਆ, ਸ਼ੁਰੂਆਤ ਕਿੱਥੋਂ ਹੁੰਦੀ ਹੈ, ਕੀ ਕਹਿ ਕੇ ਬੁਲਾਇਆ ਜਾਂਦਾ?
ਮੇਰੀ ਗੱਲ ਸੁਣੋ ਜੀ, ਜਿਹੜੇ ਉਹ ਮੁੰਡੇ ਦੇ ਮਰਡਰ ਦੀ ਗੱਲ ਕਰਦੇ ਆ, ਕੀ ਉਸ ਮਰਡਰ 'ਚ ਮੇਰਾ ਨਾਮ ਸੀ?
ਹੂੰ
ਅੱਜ ਤੋਂ ਤੇਰਾਂ ਪੰਦਰਾਂ ਸਾਲ ਪਹਿਲਾਂ ਦਾ ਮਰਡਰ ਹੋਇਆ, ਦੋ ਹਜ਼ਾਰ ਬਾਰਾਂ ਦੀ ਗੱਲ ਆ।
ਹੂੰ
ਕੀ ਉਸ ਪਰਚੇ 'ਚ ਮੇਰਾ ਨਾਮ ਸੀ? ਜੇ ਇਸ ਬੰਦੇ ਨੂੰ ਮੇਰੇ ਤੋਂ ਥ੍ਰੈਟ ਸੀ, ਮਨਦੀਪ ਸਿੰਘ ਨੂੰ, ਮੈਂ ਦੋ ਸਾਲ ਤੋਂ ਬਾਹਰ ਆਇਆ ਹੋਇਆ, ਉਦੋਂ ਦੀ ਤਾਂ ਥ੍ਰੈਟ ਹੈ ਨਹੀਂ ਸੀ ਕਿਤੇ, ਤੇ ਹੁਣ ਹੀ ਦੋਵਾਂ ਦਿਨਾਂ 'ਚ ਥ੍ਰੈਟ ਬਣ ਗਈ।
ਹੂੰ ਹੂੰ
ਫੇਰ ਇਹ ਐਪਲੀਕੇਸ਼ਨ ਉਦੋਂ ਹੀ ਦਿੰਦਾ ਜਦੋਂ ਮੈਂ ਬਾਹਰ ਆਇਆ ਸੀ।
ਹੂੰ
ਇਹ ਤਾਂ ਜਾਣਬੁੱਝ ਕੇ ਝੂਠੀਆਂ ਚੀਜ਼ਾਂ ਮੇਰੇ ਤੇ ਪਲਾਟ ਕਰਦੇ ਆ, ਐਮਐਲਏ ਦੀ ਰਾਏ ਨਾਲ ਕਰਦੇ ਪਏ ਆ।
ਹੂੰ
ਤੇ ਮੈਂ ਇਹ ਪ੍ਰਸ਼ਾਸਨ ਨੂੰ ਅਪੀਲ ਕਰਨੀ ਚਾਹੁੰਦਾ ਵੀ ਇਹਨਾਂ ਦੇ ਝੂਠੀਆਂ ਚੀਜ਼ਾਂ ਨੂੰ ਮੇਰੇ ਤੇ ਪਲਾਟ ਨਾ ਕਰੋ।
ਹੂੰ
ਮੈਂ ਅਮਨ ਅਮਾਨ ਨਾਲ ਆਪਦੇ ਘਰੇ ਰਹਿ ਰਿਹਾ, ਮੈਂ ਮੇਰੇ ਕਨਸਟੀਟਿਊਸ਼ਨਲ ਜਿਹੜੇ ਰਾਈਟ ਆ ਉਹਨਾਂ ਨੂੰ ਖੋਵੋ ਨਾ, ਇਹ ਹਰੇਕ ਬੰਦੇ ਵਾਸਤੇ ਆ।
ਹੂੰ ਹੂੰ
ਜੇ ਮੈਂ ਮੁੱਖ ਧਾਰਾ 'ਚ ਆਇਆ, ਜਾਂ ਫਿਰ ਮੈਨੂੰ ਸਿੱਧਮ ਸਿੱਧਾ ਕਹੋ ਵੀ ਤੈਨੂੰ ਅਸੀਂ ਜ਼ਿੰਦਗੀ ਜਿਉਣ ਨਹੀਂ ਦੇਣੀ, ਅਸੀਂ ਤੈਨੂੰ ਇਸ ਰਾਹ ਤੇ ਤੁਰਨ ਨਹੀਂ ਦੇਣਾ, ਫਿਰ ਮੈਨੂੰ ਰਾਹ ਦੱਸ ਦੇਣ ਵੀ ਤੈਨੂੰ ਸਮਾਜ ਚੋਂ ਛੇਕ ਦਿੱਤਾ, ਤੇਰੇ ਵਾਸਤੇ ਆਹ ਰਾਹ, ਤੂੰ ਇੱਧਰ ਜਾ, ਠੀਕ ਹੈ ਜੀ, ਜਾਂ ਫਿਰ ਮੈਨੂੰ ਮਾਰ ਦਿਓ।
ਹੂੰ ਹੂੰ ਸਿੱਧੇ ਨਾਲ ਨਹੀਂ ਨਹੀਂ ਰਹਿਣ ਦਿੱਤਾ ਜਾ ਰਿਹਾ।
ਨਹੀਂ, ਆ ਤੁਸੀਂ ਦੇਖ ਹੀ ਰਹੇ ਹੋ ਜੀ ਕੀ ਆ।
ਹੂੰ
ਇੱਕ ਬੰਦੇ ਨੂੰ ਉਹ ਕੰਪੇਨ ਕਰ ਰਿਹਾ, ਕਿਸੇ ਨਾਲ ਮਾੜਾ ਨਹੀਂ ਬੋਲਿਆ, ਹੱਥ ਜੋੜ ਕੇ ਉਹ ਆਪਦੇ ਲੋਕਾਂ ਕੋਲ ਜਾ ਰਿਹਾ, ਉਹਨਾਂ ਦਾ ਪਿਆਰ ਮਿਲ ਰਿਹਾ ਤੇ ਉਹ ਕਬੂਲ ਰਿਹਾ, ਤੇ ਇਹ ਇਹ ਸਿੱਧਾ ਰਾਹ ਮੈਨੂੰ ਫੜ ਕੇ ਅੰਦਰ ਦੇਤਾ।
ਹੂੰ ਹੂੰ ਤੁਹਾਡੇ ਤੁਹਾਡੇ ਚੰਗੇ ਕੰਮਾਂ ਤੇ ਵੀ ਇਹ ਬਾਰ-ਬਾਰ ਤੁਹਾਨੂੰ ਦੇ ਨਾਲ ਹੀ ਤੋਲ ਰਹੇ ਨੇ।
ਬਿਲਕੁਲ ਜੀ, ਬਿਲਕੁਲ ਜੀ, ਕੋਈ ਇਹਨਾਂ ਦੇ ਕਹਿਣ ਨਾਲ ਮੈਨੂੰ ਕੋਈ ਫਰਕ ਨਹੀਂ ਪੈਂਦਾ ਜੀ।
ਹੂੰ ਕੀ ਲੱਗਦਾ ਹੈ ਕਿ ਕਿਸ ਤਰੀਕੇ ਦੇ ਨਾਲ ਤੁਸੀਂ ਉਹਨਾਂ ਲੋਕਾਂ ਨੂੰ ਯਕੀਨ ਦਿਵਾਓਗੇ ਕਿ ਤੁਸੀਂ ਜਿਹੜੇ ਆ ਅੱਜ ਚੰਗੇ ਕੰਮਾਂ ਦੇ ਲਈ ਉਹ ਫਿਰੋਜ਼ਪੁਰ ਦੀ ਡਿਵੈਲਪਮੈਂਟ ਤੁਸੀਂ ਚਾਹੁੰਦੇ ਹੋ, ਤੁਹਾਡਾ ਪਰਿਵਾਰ ਲਗਾਤਾਰ ਅੱਗੇ ਲੱਗਾ ਹੋਇਆ ਵਾ, ਕਿਵੇਂ ਉਹਨਾਂ ਨੂੰ ਯਕੀਨ ਦਿਵਾਓਗੇ?
ਉਹਨਾਂ ਨੂੰ ਯਕੀਨ ਹੈ ਜੀ ਮੇਰੇ ਤੇ, ਬਿਲਕੁਲ ਯਕੀਨ ਆ, ਤੇ ਉਹਨਾਂ ਨੂੰ ਕੋਈ ਦੋ ਰਾਏ ਨਹੀਂ ਹੈਗੀ, ਨਾ ਹੀ ਉਹ ਦੋ ਚਿੱਤੀ ਦੇ ਵਿੱਚ ਆ।
ਹੂੰ
ਉਹਨਾਂ ਨੂੰ ਯਕੀਨ ਆ ਬਿਲਕੁਲ ਵੀ ਸਾਡਾ ਬੱਚਾ ਅਸੀਂ ਅੱਗੇ ਆਪ ਲਾਇਆ ਤੇ ਇਹ ਸਾਡੇ ਨਾਲ ਜੋ ਸਾਡੀ ਆਵਾਜ਼ ਨੂੰ ਇਹ ਬੁਲੰਦ ਕਰੇਗਾ।
ਹੂੰ
ਉਹਨਾਂ ਨੂੰ ਯਕੀਨ ਹੈ ਜੀ ਮੇਰੇ ਤੇ। ਇਹ ਆਪਦਾ ਯਕੀਨ ਲੋਕਾਂ ਚੋਂ ਗਵਾ ਚੁੱਕੇ ਆ ਤੇ ਉਹਨਾਂ ਨੂੰ ਮੇਰੇ ਤੇ ਯਕੀਨ, ਪਬਲਿਕ ਜਿਹੜੀ ਆ ਉਹ ਯਕੀਨ ਕਰ ਰਹੀ ਹੈ।
ਹੂੰ
ਯਕੀਨ ਤੋਂ ਬਿਨਾਂ ਇਕੱਠ ਨਹੀਂ ਹੁੰਦੇ ਮੈਮ, ਹਜ਼ਾਰਾਂ ਦੀ ਗਿਣਤੀ 'ਚ ਬੰਦੇ ਇਕੱਠੇ ਸੀ ਉੱਥੇ, ਇਹ ਕਰਕੇ ਵਿਖਾਉਣ, ਪਤਾ ਲੱਗੂਗਾ।
ਹੂੰ ਹੂੰ ਭਰੋਸਾ ਹੈ ਨਤੀਜਿਆਂ ਤੇ?
ਬਿਲਕੁਲ ਜੀ, ਮੈਨੂੰ ਆਪਦੇ, ਮੈਂ ਜੀ ਇਹ ਗੱਲ ਕਰਦਾ ਹੀ ਨਹੀਂ, ਮੈਨੂੰ ਕੋਈ ਹੰਕਾਰ ਨਹੀਂ ਹੈ।
ਮੁਕਾਬਲੇ 'ਚ ਦੇਖਦੇ ਹੋ ਕਿਸੇ ਨੂੰ? ਹੂੰ
ਇਹ ਤਾਂ ਮਹਾਰਾਜ ਦੇ ਹੱਥ ਦੇ ਵਿੱਚ ਜੋ ਹਾਰ ਜਿੱਤ, ਤੇ ਇਹ ਮੇਰੇ ਜਿਹੜੇ ਹਲਕੇ ਦੇ ਲੋਕ ਨੇ ਉਹਨਾਂ ਦੇ ਹੱਥ ਦੇ ਵਿੱਚ।
ਹੂੰ
ਉਹ ਜੋ ਨਤੀਜੇ ਆਉਣਗੇ ਉਹ ਤੁਹਾਨੂੰ ਸਤਾਰਾਂ ਨੂੰ ਪਤਾ ਲੱਗ ਜਾਏਗਾ। ਬੰਦੇ ਦੀ ਜਿਹੜੀ ਬੇਲ ਆ ਉਹ ਪੁਲਿਸ ਸਟੇਸ਼ਨ ਦੇ ਵਿੱਚ ਲਈ ਜਾ ਸਕਦੀ ਮੌਕੇ ਤੇ।
ਹੂੰ
ਮੈਨੂੰ ਇਹਨਾਂ ਨੇ ਕੀ ਕੀਤਾ, ਐਸਡੀਐਮ ਜੀਰਾ ਦੇ ਪੇਸ਼ ਕੀਤਾ, ਪੇਸ਼ ਇਨ ਦੀ ਸੈਂਸ ਮੈਨੂੰ ਫਿਜ਼ੀਕਲੀ ਉੱਥੇ ਪ੍ਰੋਡਿਊਸ ਹੀ ਨਹੀਂ ਕੀਤਾ।
ਹੂੰ
ਠੀਕ ਹੈ ਜੀ, ਤੇ ਵਾਰੰਟ ਵੀ ਬਣ ਕੇ ਆ ਗਿਆ ਵੀ ਇਹਨੂੰ ਅਠਾਰਾਂ ਤਰੀਕ ਤੱਕ ਡਿਟੇਨ ਕਰ ਦਿਓ ਜੇਲ੍ਹ ਦੇ ਵਿੱਚ।
ਹੂੰ
ਇੱਕ ਸੈਕਿੰਡ ਦੇ ਵਿੱਚ ਮੈਨੂੰ ਨਾਭੇ ਜੇਲ੍ਹ ਭੇਜ ਦਿੱਤਾ ਗਿਆ।
ਹੂੰ
ਤੇ ਜਿਹੜੀ ਬੇਲ ਮੌਕੇ ਤੇ ਪੁਲਿਸ ਸਟੇਸ਼ਨ ਤੇ ਲਈ ਜਾ ਸਕਦੀ ਸੀ ਉਹ ਕਿਉਂ ਨਹੀਂ ਲਈ ਗਈ? ਕਾਰਨ ਪੋਲੀਟੀਕਲ ਪ੍ਰੈਸ਼ਰ ਸਿਰਫ ਦਹੀਏ ਦਾ ਕਿ ਹਾਂ ਇਹਨੂੰ ਵੋਟਾਂ ਤੋਂ ਪਾਸੇ ਰੱਖਣਾ ਤੇ ਅਸੀਂ ਧੱਕਾ ਕਰਨਾ, ਜੋ ਇਹਨਾਂ ਦੀ ਮਨਸ਼ਾ।
ਹੂੰ ਹੂੰ
ਠੀਕ ਹੈ ਜੀ, ਮੈਂ ਕੋਈ ਸਰਕਾਰ ਦੇ ਵਿੱਚ ਥੋੜੀ ਆ ਕਿ ਮੈਂ ਧੱਕਾ ਕਰਨਾ ਸੀ, ਜਾਓ ਧੱਕਾ ਤਾਂ ਇਹ ਕਰ ਰਹੇ ਆ, ਮੇਰੇ ਨਾਲ ਹੋ ਰਿਹਾ ਤੇ ਮੇਰੇ ਵੋਟਰਸ ਨਾਲ ਹੋ ਰਿਹਾ, ਪਰ ਗੱਲ ਇਹ ਹੁਣ ਨਹੀਂ ਹੋਊਗਾ।
ਹੂੰ ਹੂੰ ਤੁਸੀਂ
ਵੋਟਰ ਸੁਚੇਤ ਹੋ ਗਏ ਆ, ਸਪੋਰਟਰ ਸੁਚੇਤ ਹੋ ਗਏ ਆ, ਨਾ ਇਹਨਾਂ ਦਾ ਧੱਕਾ ਚੱਲਣਾ ਤੇ ਨਾ ਹੀ ਹੋਣ ਦੇਣਾ ਕਿਸੇ ਨੂੰ।
ਤੁਸੀਂ ਕਿਸ ਤਰੀਕੇ ਦੇ ਨਾਲ ਯਕੀਨ ਦਿਵਾਓਗੇ ਕਿ ਤੁਸੀਂ ਕਾਨੂੰਨ ਦੇ ਖਿਲਾਫ ਨਹੀਂ, ਕਾਨੂੰਨ ਦੇ ਨਾਲ ਖੜੇ ਹੋ?
ਮੈਂ ਸਾਰੇ ਆਪਦੇ ਹਲਕੇ ਦੇ ਜਿੰਨੇ ਵੀ ਵੋਟਰਸ ਆ, ਮੇਰੇ ਸਪੋਰਟਰਸ ਆ, ਮੈਂ ਉਹਨਾਂ ਨੂੰ ਅਪੀਲ ਕਰਦਾ ਵੀ ਬਿਲਕੁਲ ਉਹ ਸ਼ਾਂਤੀ ਬਣਾਈ ਰੱਖਣ। ਆਪਾਂ ਕਾਨੂੰਨ ਦੇ ਵਿੱਚ ਰਹਿ ਕੇ ਕਾਨੂੰਨ ਦੇ ਦਾਇਰੇ 'ਚ ਹੀ ਰਹਿਣਾ, ਆਪਾਂ ਕਿਸੇ ਨਾਲ ਲੜਨਾ ਨਹੀਂ, ਕਿਸੇ ਨਾਲ ਬੋਲ ਕਬੋਲ ਨਹੀਂ ਕਰਨਾ, ਨਾ ਧੱਕਾ ਹੋਣ ਦੇਣਾ। ਜੇ ਹੁੰਦਾ ਤੇ ਆਪਾਂ ਪ੍ਰਸ਼ਾਸਨ ਦੇ ਨਾਲ ਉਸੇ ਵੇਲੇ ਸੰਪਰਕ ਕਰਨਾ, ਆਪਾਂ ਨਾ ਕਿਸੇ ਨਾਲ ਲੜਨਾ, ਨਾ ਕਿਸੇ ਨਾਲ ਗਾਲੀ ਗਲੋਚ ਕਰਨਾ। ਮੈਂ ਇਹ ਅਪੀਲ ਕਰਦਾ, ਮੇਰੀ ਇਹ ਬੇਨਤੀ ਆ ਸਾਰੇ ਵੋਟਰਸ ਨੂੰ, ਸਾਰੇ ਸਪੋਰਟਰਸ ਨੂੰ।
ਤੁਹਾਡਾ ਫਿਰੋਜ਼ਪੁਰ ਦੀ ਡਿਵੈਲਪਮੈਂਟ ਦੇ ਲਈ ਕੀ ਪਲਾਨ ਹੈ, ਅਗਰ ਮੈਂ ਸ਼ਾਰਟ ਐਂਡ ਸਿੰਪਲ ਬੋਲਾਂ?
ਬਿਲਕੁਲ ਜੀ, ਜਿਹੜੇ ਸਾਡੇ ਅਧੂਰੇ ਕੰਮ ਨੇ, ਜੋ ਵੀ ਸਪੋਰਟਸ ਨੂੰ ਲੈ ਕੇ, ਮੈਡੀਕਲ ਨੂੰ ਲੈ ਕੇ, ਜਾਂ ਜੋ ਵੀ ਕਹਿ ਲਓ, ਚਲੋ ਗਲੀਆਂ ਨਾਲੀਆਂ ਤਾਂ ਬਹੁਤ ਮਤਲਬ ਉਹ ਗੱਲਾਂ ਅੱਗੇ ਸ਼ੁਰੂ ਤੋਂ ਹੀ ਚੱਲਦੀਆਂ ਆ ਰਹੀਆਂ, ਪਰ ਕਈ ਕੁਝ ਪਿਆ ਹੈ ਜੇ ਕਰਨ ਵਾਲਾ, ਤੇ ਉਹ ਚੀਜ਼ਾਂ ਨੂੰ ਲੈ ਕੇ ਅਸੀਂ ਬਿਲਕੁਲ ਅੱਗੇ ਲੈ ਕੇ ਜਾਵਾਂਗੇ।
ਹੂੰ ਬਿਲਕੁਲ। ਹੂੰ ਹੂੰ
ਜੇ ਮੇਰੇ ਹਲਕੇ ਦੇ ਲੋਕ ਮੈਨੂੰ ਪੈਨ ਦੇਣਗੇ ਤੇ ਮੈਂ ਉਸ ਪੈਨ ਨਾਲ ਆਪਦੇ ਹਲਕੇ ਦੇ ਲੋਕਾਂ ਦੀ ਸੇਵਾ ਕਰਾਂਗਾ।
ਹੂੰ ਕਾਫੀ ਇਲਜ਼ਾਮ, ਗਹਿਮੋ ਗਰਮੀ ਹੋਈ ਕਿ ਕਿਸ ਤਰੀਕੇ ਦੇ ਨਾਲ ਗੁਰਪ੍ਰੀਤ ਸਿੰਘ ਸੇਖੋਂ ਜਿਹੜੇ ਕਿ ਅੱਜ ਆਪਣੇ ਪਰਿਵਾਰ ਦੇ ਲਈ ਅੱਗੇ ਹੋ ਕੇ ਲੜ ਰਹੇ ਨੇ, ਤਾਂ ਉਹਨਾਂ ਤੇ ਹੀ ਜਿਹੜੇ ਇਲਜ਼ਾਮ ਲੱਗੇ, ਕਿਸ ਤਰੀਕੇ ਦੇ ਨਾਲ ਮਿਹਨਤ ਕਰਕੇ ਚੋਣ ਪ੍ਰਚਾਰ ਕੀਤਾ, ਪਰ ਉਲਟਾ ਇਹਨਾਂ ਦੀ ਗ੍ਰਿਫਤਾਰੀ ਹੋ ਗਈ। ਜ਼ਮਾਨਤ ਤੋਂ ਬਾਅਦ ਰਿਹਾ ਹੋ ਕੇ ਆਪਣੇ ਘਰ ਵਾਪਸ ਆਏ ਨੇ, ਪਰ ਉਸ ਤੋਂ ਬਾਅਦ ਹੁਣ ਫਿਰੋਜ਼ਪੁਰ ਦੀ ਜਿਹੜੀ ਸਿਆਸਤ ਹੈ ਕਿਹੜਾ ਰੁਖ ਲੈਂਦੀ ਹੈ, ਨਤੀਜਿਆਂ ਤੇ ਕੋਈ ਫਰਕ ਪੈਂਦਾ ਹੈ ਜਾਂ ਨਹੀਂ, ਇਹ ਜ਼ਰੂਰ ਦੇਖਣ ਵਾਲੀ ਗੱਲ ਹੋਏਗੀ, ਕਿਉਂਕਿ ਕੱਲ ਨੂੰ ਕਿਹਾ ਜਾ ਰਿਹਾ ਕਿ ਸਿਆਸੀ ਮਾਹੌਲ ਜਿਹੜਾ ਬਹੁਤ ਦੇਖਣ ਵਾਲਾ ਹੈ ਫਿਰੋਜ਼ਪੁਰ ਦਾ, ਆਖਿਰਕਾਰ ਕਿਹੋ ਜਿਹੀ ਸਥਿਤੀ ਬਣਦੀ ਹੈ। ਪਰ ਗੁਰਪ੍ਰੀਤ ਸਿੰਘ ਸੇਖੋਂ ਜਿਨ੍ਹਾਂ ਨੇ ਆਪਣਾ ਪੂਰਾ ਪੱਖ ਤੁਹਾਡੇ ਸਾਹਮਣੇ ਰੱਖਿਆ ਹੈ, ਕੀ ਲੱਗਦਾ ਹੈ, ਕਿੰਨੀ ਸੱਚਾਈ ਮੰਨਦੇ ਹੋ, ਕਿਸ ਦੇ ਹੱਕ ਦੇ ਵਿੱਚ ਹੋ, ਕਮੈਂਟ ਕਰਕੇ ਜ਼ਰੂਰ ਦੱਸਿਓ।